ਅਸੀਂ ਮੱਝ ਜਦੋਂ ਚੋਣੇ ਆ, ਇਹਦਾ ਪਾਣੀ ਲੇਵਾ ਧੋਣ ਵਾਸਤੇ ਹੋਰ ਹੈ ਤੇ ਬਾਲਟੀ ਨੇੜੇ ਵੀ ਨਹੀਂ ਰੱਖਦੇ ਗੇ।
ਅੱਛਾ ਜੀ। ਠੀਕ ਹੈ।
ਤੇ ਉਦੋਂ ਬਾਅਦ ਧੋ ਕੇ ਲੇਵਾ ਫਿਰ ਇਹਦੇ ਨਾਲ ਅਸੀਂ ਆ ਸਾਡੇ ਦਸ ਕਾ ਤੌਲੀਏ, ਇਹ ਸਾਰਾ ਪੂਰੇ ਦਾ ਪੂਰਾ ਲੇਵਾ ਸਾਫ਼ ਕਰਦੇ ਆ, ਪੂਰੇ ਥਣ ਸਾਫ਼ ਕਰਦੇ ਆ।
ਅੱਛਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਬਾਲਟੀ ਦੇ ਵਿੱਚ ਇਹ ਦੁੱਧ ਚੋਣੇ ਆ।
ਹਾਂਜੀ।
ਸਾਡੇ ਦੁੱਧ ਨੂੰ ਕੋਈ ਇਹ ਨਹੀਂ ਚੈਲੰਜ ਕਰ ਸਕਦਾ ਵੀ ਇਹਦੇ ਚੋਂ ਸਮੈਲ ਆਉਂਦੀ ਹੈ, ਕਿਉਂਕਿ ਆਪਣੇ ਆਮ ਲੋਕ ਕੀ ਕਰਦੇ, ਉਹੀ ਬਾਲਟੀ 'ਚ ਪਾਣੀ ਪਾ ਕੇ ਲੇਵੇ ਤੇ ਮਾਰੀ ਜਾਂਦੇ ਆ, ਉਹ ਤਾਂ ਝਾੜਦੇ ਨਹੀਂ, ਪੂੰਝਦੇ ਨਹੀਂ, ਉਹ ਉਵੇਂ ਵਿੱਚ ਤਿਉਂਕੇ ਡਿੱਗੀ ਜਾਂਦੇ, ਫਿਰ ਉਹ ਗੋਹੇ ਦੀ ਸਮੈਲ ਤਾਂ ਆਉਣੀ ਆਉਣੀ ਆ ਨਾ।
ਸਮੈਲ ਆਉਂਦੀ। ਆਉਂਦੀ ਆਉਂਦੀ ਹੈ ਜੀ।
ਇਸ ਕਰਕੇ ਸਾਡਾ ਜਿਹੜਾ ਕੁਆਲਿਟੀ ਦਾ ਤਾਂ ਇਹ ਫਰਕ ਹੈ।
ਹਾਂਜੀ।
ਤੇ ਦੂਜਾ ਇਹ ਹੈ ਵੀ ਇਹ ਨਹੀਂ ਵੀ ਸਾਡੇ ਜਿਹੜੇ ਬੰਦੇ ਲੱਗੇ ਆ ਦੁੱਧ ਦੇ ਲਈ, ਉਹਨਾਂ ਨੂੰ ਆਖਤਾ ਜੀ ਹੁਣ ਜੇਠ ਦਾ ਮਹੀਨਾ ਆ ਗਿਆ, ਹਾੜ੍ਹ ਦਾ ਆ ਗਿਆ, ਹੁਣ ਸਾਡੇ ਦੁੱਧ ਮੁੱਕ ਗਿਆ।
ਹਾਂਜੀ।
ਉਹ ਸਾਨੂੰ ਮੌਕੇ ਤੇ ਭਾਵੇਂ ਡੇਢ ਲੱਖ ਰੁਪਈਆ ਲਾਉਣਾ ਪਵੇ, ਭਾਵੇਂ ਸਵਾ, ਮੈਂ ਤਾਂ ਉਦੋਂ ਮਹਿੰਗੀ ਮਿਲਦੀ ਹੈ।
ਹਾਂਜੀ ਹਾਂਜੀ।
ਉਸ ਵੇਲੇ ਫਿਰ ਅਸੀਂ ਮੈਂ ਲਿਆ ਕੇ ਉਹਨਾਂ ਦਾ ਦੁੱਧ ਪੂਰਾ ਕਰਦੇ ਹੀ ਕਰਦੇ ਹਾਂ।
ਠੀਕ ਹੈ ਜੀ।
ਹਾਂ, ਬਾਕੀ ਅਸੀਂ ਫੈਂਟ ਫੂੰਟ ਦਾ ਕਦੇ ਸੋਚਿਆ ਨਹੀਂ। ਸਾਡੀ ਤਾਂ ਇਹ ਗਰੰਟੀ ਹੁੰਦੀ ਹੈ ਵੀ ਸਾਡਾ ਦੁੱਧ ਜੇ ਜਾਂ ਮੈਂ ਦੇ ਥਣਾਂ ਚੋਂ ਨਿਕਲੂਗਾ ਉਹੋ ਹੀ ਤੁਹਾਨੂੰ ਦੇਵਾਂਗੇ।
ਉਹ ਹੀ ਆ। ਸਹੀ ਹੈ ਜੀ।
ਤੇ ਜੇ ਕੋਈ
ਇੱਕ ਇੱਕ ਅੰਕਲ ਜੀ, ਆਪਾਂ ਜਿੰਨੇ ਵੀ ਪਹੂ ਰੱਖਣ ਵਾਲੇ ਆ ਸਾਰਿਆਂ ਨੂੰ ਵਕਤ ਪਾ ਕੇ ਬੁੜੀਆਂ ਨੇ ਕਹਿਣਾ ਵੀ ਆਹ ਜੁਗਾੜ ਜ਼ਰੂਰ ਲੈ ਕੇ ਆਓ, ਪਹਿਲਾਂ ਬਣਾ ਕੇ ਲਿਆਉਣਾ, ਕਹਿਣਾ ਸ਼ਾਮ ਨੂੰ ਧਾਰਾਂ ਫੇਰ ਝੋਣੀਆਂ ਵਾ।
ਹਾਂ, ਇਹ ਕਈ ਥਾਵਾਂ ਤੇ ਅੱਗੇ ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਐਂ ਕਰਕੇ ਸਾਡੇ ਕਿਸੇ ਬੁੜੀ ਦੇ ਅੱਖ 'ਚ ਮਾਰੀ ਪੂਛ ਮਹੀਂ ਚੋਣ ਲੱਗੀ ਦੇ, ਤੇ ਉਹਦੇ ਵਿਚਾਰੀ ਦੇ ਅੱਖ ਦਾ ਬਹੁਤ ਨੁਕਸਾਨ ਹੋਇਆ ਸੀ, ਜਿਵੇਂ ਪਹਿਲਾਂ ਆਨੰਦ ਸੀ ਫੋਲਾ ਪੈ ਗਿਆ।
ਹਾਂਜੀ। ਹਾਂਜੀ। ਹਾਂ। ਹਾਂਜੀ।
ਇਹ ਫਿਰ ਅਸੀਂ ਪੂਛ ਨੂੰ ਲਾ ਦਿੰਨੇ ਆ, ਇਹ ਵੈਲਡਿੰਗ ਵਾਲਾ ਆਹ ਆਰਡਰ ਹੈ ਜਿਹੜਾ, ਇਹ ਨੱਪ ਕੇ ਤੇ ਪੂਛ ਨੂੰ ਲਾ ਦਿੰਨੇ ਆ।
ਅੱਛਾ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਫਿਰ ਉਹ ਪੂਛ ਨਾਲੇ ਤਾਂ ਬੰਦੇ ਤੇ ਨਹੀਂ ਵੱਜਦੀ, ਨਾਲੇ ਕਈ ਵਾਰੀ ਇਹ ਉਹ ਪੂਛ ਨਾਲ ਗੋਹਾ ਲੱਗਿਆ ਹੁੰਦਾ, ਉਹ ਦੁੱਧ ਦੇ ਵਿੱਚ ਵੀ ਪੈ ਜਾਂਦਾ।
ਹਾਂ,
ਇਸ ਕਰਕੇ ਅਸੀਂ ਇਹ ਜਿਹੜੀਆਂ ਮਤਲਬ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਥੋੜ੍ਹਾ, ਭਾਵੇਂ ਚੀਜ਼ ਛੋਟੀ ਆ ਪਰ ਇਹ ਕੰਮ ਵੱਡਾ ਕਰ ਜਾਂਦੀ ਹੈ।
ਸਹੀ ਗੱਲ ਆ। ਇਹ ਅੱਜ ਅੱਜ ਵਕਤ ਸਾਨੂੰ ਵੀ ਪਊਗਾ ਬਰਾੜ ਸਾਹਿਬ, ਆਪਾਂ ਨੂੰ ਵੀ ਲੈ ਜਾ ਲੈ ਕੇ ਜਾਣੇ ਪੈਣੇ ਆ ਬਣਾ ਕੇ।
ਹਾਂ ਹਾਂਜੀ ਹਾਂਜੀ।
ਬਹੁਤ ਵਧੀਆ ਚੀਜ਼ ਆ। ਤੇ ਵੈਸੇ ਹੁਣ ਕਈ ਵੀਰਾਂ ਨੇ ਕਹਿਣਾ ਯਾਰ ਪੂਛ ਨਾ ਇੰਨਾ ਵਜਨ ਟੰਗ ਦਾ ਟੁੱਟੂਗੀ ਪੂਛ ਜਾਂ ਕੁਛ ਹੋਊਗਾ, ਪਰ ਹੋਇਆ ਤਾਂ ਨਹੀਂ ਹੋਣਾ ਇਹੋ ਜਿਹਾ ਕੁਛ।
ਨਹੀਂ ਨਹੀਂ ਨਹੀਂ, ਉਹ ਥੱਲੇ ਹੀ ਲੱਗਿਆ ਹੁੰਦਾ ਨਾ ਫਿਰ।
ਅੱਛਾ, ਥੱਲੇ ਥੱਲੇ ਲੱਗ ਜਾਂਦਾ ਵਾ। ਹਾਂ, ਵੀ ਪੂਛ ਨੀਵੀਂ ਆ।
ਹਾਂ, ਹੁਣ ਇਹਦੇ ਇਹਦੇ ਲੰਡੀ ਤੇ ਤਾਂ ਲਾਉਣ ਦੀ ਲੋੜ ਹੀ ਨਹੀਂ, ਇਹਨਾਂ ਦੇ ਫਿਰ ਥੱਲੇ ਹੀ ਲੱਗੀ ਹੁੰਦੀ ਆ, ਉਹ ਥੱਲੇ ਉਹਨੇ ਕੁ ਵਾਲ ਜੇ ਪਾ ਦਈ ਤੇ ਥੱਲੇ ਰਹੀ, ਇਹ ਪਸੇਰੀ ਥੱਲੇ ਪਈ ਰਹਿੰਦੀ ਹੈ।
ਹਾਂ ਹਾਂ, ਸਹੀ ਆ ਜੀ, ਸਹੀ ਆ, ਸਹੀ ਆ। ਨਹੀਂ, ਬਹੁਤ ਵਧੀਆ ਆ ਜੁਗਾੜ, ਬਹੁਤ ਵਧੀਆ ਵਾ।
ਹਾਂਜੀ ਹਾਂਜੀ।
ਤੁਹਾਨੂੰ ਦੱਸਿਆ ਨਾ, ਇੱਥੇ ਜੁਗਾੜ ਤੁਹਾਨੂੰ ਬਹੁਤ ਮਿਲਣਗੇ। ਆ ਦੂਜਾ ਆ ਗਿਆ ਤੁਹਾਡਾ, ਹੁਣ ਕਟਰੂ ਨਹੀਂ ਮਰਦਾਗਾ।
ਹਾਂ ਹਾਂ, ਕਟਰੂ ਦੇ ਤੇ ਆਵਾਂ ਜਿਵੇਂ ਆ ਹੁਣ ਆਪਾਂ ਕਟਰੂ ਖੋਲਿਆ, ਇਹ ਇਧਰੋਂ ਤਾਂ ਮੈਂ ਨਹੀਂ ਤਾਂ ਭੱਜੇ ਜਾਂਦੇ ਆ ਤੇ ਉਧਰੋਂ ਨਹੀਂ ਆਉਂਦੇਗੇ।
ਹਾਂਜੀ। ਹਾਂ।
ਉਧਰੋਂ ਫਿਰ ਆਪਣੇ ਕੀ ਹੁੰਦਾ ਕਿ ਉਸ ਵੇਲੇ ਥੋੜਾ ਜਿਹਾ ਬੰਦੇ ਨੂੰ ਗੁੱਸਾ ਵੀ ਆ ਜਾਂਦਾ, ਤੁਰਦੇ ਨਹੀਂ, ਉਹ ਹੌਂਕਾ ਮਾਰਦੇ, ਇਹਨਾਂ ਦਾ ਫਿਰ ਗਲ ਗੁਲ ਘੁੱਟਿਆ ਜਾਂਦਾ, ਫਿਰ ਇਹਨਾਂ ਦੇ ਗੋਹੇ ਰਾਹੀਂ ਖੂਨ ਆਉਣ ਲੱਗ ਪੈਂਦਾ।
ਹਾਂਜੀ।
ਇਹ ਫਿਰ ਅਸੀਂ ਜੁਗਾੜ ਬਣਾਇਆ ਐਂ ਕਰਕੇ, ਇਹ ਪਾਓ, ਇਹਦੇ ਇੱਥੇ ਪਾ ਲਓ, ਆਹ ਤੁਹਾਨੂੰ ਪਾ ਕੇ ਵਿਖਾ ਦਿੰਦੇ ਹਾਂ।
ਹਾਂਜੀ।
ਇਹ ਜਦੋਂ ਆਵੇ ਉਧਰੋਂ ਲਿਆਵਾਂਗੇ, ਉਧਰੋਂ ਹਾਂ, ਇੱਧਰ ਨੂੰ ਤਾਂ ਭੱਜਿਆ ਜਾਂਦਾ।
ਉਧਰ ਨੂੰ ਤਾਂ ਹੁਣ ਜਾਂਦਾ ਭੱਜਿਆ। ਹਾਂ।
ਇੱਧਰੋਂ ਫਿਰ ਆਵੇ ਹੁਣ ਉਹ ਨਹੀਂ ਆਉਣਾ ਇਹਨੇ।
ਹਾਂ।
ਤੇ ਆਵੇ ਐ ਕੀਤੇ ਤੋਂ ਤੇ ਫਿਰ ਇਹ ਐ ਬੜੇ ਆਸਾਨੀ ਦੇ ਨਾਲ ਆ ਜਾਊਗਾ ਇੱਥੋਂ।
ਲੈ ਆ ਜਾਂਦਾ।
ਆਵੇ ਇਹ ਥੋੜੇ ਥੋੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਇਹਦੇ ਨਾਲ ਮਤਲਬ ਵੀ ਬੰਦਾ ਨਾਲੇ ਤਾਂ ਖੁਦ ਸੌਖਾ ਰਹਿੰਦਾ ਹੈ।
ਹਾਂਜੀ।
ਨਾਲੇ ਫਿਰ ਇਹ ਇੱਕ ਕੋਈ ਇਹਦਾ ਹਿਸਾਬ ਕਿਤਾਬ ਹੀ ਆ, ਇਹਨੂੰ ਐ ਲੱਗਦਾ ਵੀ ਮੈਂ ਹੁਣ ਜਾਣਾ ਹੀ ਹਾਂ ਹਾਂ ਹਾਂ।
ਸਹੀ ਗੱਲ ਹੈ, ਉਹ ਮਗਰੋਂ ਧੱਕੀ ਦਾ ਜਾਂਦਾ। ਹਾਂ। ਲੈ ਵੀ ਆਹ ਤਾਂ ਜਮਾਂ ਸਸਤਾ ਜੁਗਾੜ ਹੈ, ਇਹ ਤਾਂ ਉਹੀ ਮਿਲ ਜਾਣਾ, ਇਹ ਤੇ ਪੈਸੇ ਲੱਗਣਗੇ ਥੋੜੇ ਜਿਹੇ ਆਪਣੇ, ਉਹ ਲਾ ਦਾਂਗੇ, ਕੋਈ ਨਹੀਂ।
ਇਹਦੀ ਥਾਂ ਤੇ ਰੱਸਾ ਹੀ ਵਰਤ ਸਕਦੇ ਹੋ ਤੁਸੀਂ, ਜ਼ਰੂਰ ਨਹੀਂ।
ਹਾਂ, ਰੱਸਾ ਵੀ ਹਾਂ, ਪਰ ਉਹ ਬੈਲਟ ਵਧੀਆ ਉਦੋਂ ਵੀ, ਬੈਲਟ ਆਇਆ ਵੀ ਪੈ ਸੌਖਾ ਜਾਂਦਾ ਵਾ, ਰੱਸਾ ਪਾਉਣਾ ਉਹ-
ਹਾਂ, ਬਾਕੀ ਜਿਹੜੇ ਕਈ ਹੁਣ ਵਿਚਾਰੇ ਪੂੰਜੀ ਹੁੰਦੀ ਆ ਉਹਨਾਂ ਦੀ, ਉਹ ਜੀ ਕਈ ਝੋਟੀਆਂ ਰੱਖਣਾ ਚਾਹੁੰਦੇ ਆ ਵੀ ਅਸੀਂ ਇਸ ਤਰ੍ਹਾਂ ਝੋਟੀਆਂ ਲਿਆਉਂਦੇ, ਉਹਨਾਂ ਨੂੰ ਅਸੀਂ ਇਹ ਅਪੀਲ ਕਰਦੇ ਆ ਵੀ ਉਹ ਝੋਟੀਆਂ ਜੇ ਉਹਨਾਂ ਨੇ ਪੰਜ ਝੋਟੀਆਂ ਖਰੀਦ ਕੇ ਲਿਆਉਣੀਆਂ ਨਾ, ਪਰ ਇੱਕ ਪਹਿਲੀਆਂ 'ਚ ਹੀ ਝੋਟਾ ਖਰੀਦ ਲੈਣ ਉਹ।
ਠੀਕ ਹੈ ਜੀ।
ਹਾਂ, ਉਹਦਾ ਇਹ ਸਿਸਟਮ ਹੁੰਦਾ ਵੀ ਜਿਹੜੀਆਂ ਝੋਟੀਆਂ ਵੇਚਦਾ ਨਾ ਕੋਈ, ਉਹ ਇਸੇ ਕਰਕੇ ਵੇਚਦਾ, ਉਹ ਟੀਕੇ ਭਰਾ ਭਰਾ ਕੇ ਤੇ ਹੰਭ ਜਾਂਦੇ, ਉਹ ਝੋਟੀਆਂ ਰਹਿੰਦੀਆਂ ਨਹੀਂ, ਉਹ ਫਿਰ ਸਸਤੀ ਕਰਕੇ ਵੇਚ ਦਿੰਦਾ।
ਹਾਂ।
ਜੇ ਆਪਣੇ ਕੋਲੇ ਝੋਟਾ ਹੋਊਗਾ, ਉਹਨਾਂ ਕਿਸਾਨ ਵੀਰਾਂ ਨੂੰ ਆ ਜਿਹੜੇ ਝੋਟੀਆਂ ਰੱਖਣ ਦੇ ਸ਼ੌਕੀਨ ਹੈ, ਉਹ ਫਿਰ ਆਉਣ ਸਾਰ ਥੋੜੇ ਜਿਹੇ ਨਾਲ ਜਦੋਂ ਇਹ ਝੋਟੇ ਤੋਂ ਪਸ਼ੂ ਕੋਈ ਮੱਝ ਆ ਜਿਹੜੀ ਝੋਟੇ ਨਵੀਂ ਹੋ ਜਾਂਦੀ, ਉਹ ਫਿਰ ਅ, ਯਕੀਨਨ ਹੋ ਜਾਂਦੀ ਹੈ ਕਿ ਉਹ ਰਹਿ ਜਾਂਦੀ ਹੈ।
ਬਿਲਕੁਲ ਜੀ। ਹਾਂਜੀ।
ਤੇ ਇਹ ਫਿਰ ਹੁਣ ਜੇ ਕੋਈ ਪੰਦਰਾਂ ਹਜ਼ਾਰ ਦੀ, ਵੀਹ ਹਜ਼ਾਰ ਦੀ ਝੋਟੀ ਲਿਆਉਂਦਾ, ਵੀਹ ਹਜ਼ਾਰ ਦੀ ਝੋਟੀ ਹੈ ਜਿਹੜੀ ਉਹ ਲਗਭਗ ਆਉਣ ਸਾਰ ਨਵੀਂ ਹੋਣ ਵਾਲੀ ਹੋਊਗੀ।
ਹਾਂਜੀ ਹਾਂਜੀ।
ਉਹ ਆਉਣ ਸਾਰ ਹੋ ਜਾਂਦੀ ਹੈ, ਦੋ ਮਹੀਨਿਆਂ ਬਾਅਦ ਵੀਹ ਹਜ਼ਾਰ ਵਾਲੀ ਝੋਟੀ ਤੇਰੀ ਚਾਲੀ ਹਜ਼ਾਰ ਦੀ, ਪੰਤਾਲੀ ਦੀ, ਪੰਜਾਹ ਤੱਕ ਵੀ ਆਈ। ਉਹਨੂੰ ਕੋਈ ਵਿਆਜ ਨਹੀਂ ਰਲਦਾ, ਕੁਛ ਨਹੀਂ ਰਲਦਾ।
ਬਿਲਕੁਲ ਜੀ।
ਇਹ ਸਭ ਤੋਂ ਵੱਡੀ ਪ੍ਰੋਫਿਟ ਹੈ ਇਹ।
ਪ੍ਰੋਫਿਟ।
ਕਿਉਂਕਿ ਬਾਕੀ ਜਿਹਨੇ ਆਹ ਮੱਝਾਂ ਸੱਜਰਾਂ ਵਾਲਾ ਖੋਲਣਾ, ਉਹਨੂੰ ਮੇਰੀ ਬੇਨਤੀ ਆ ਕਿ ਆ ਮੇਰੀ ਪੋਤਰੀ ਖੜੀ ਹੈ, ਇਹ ਸੱਜਰ ਮੈਂ ਦੀਆਂ ਧਾਰਾਂ ਕੱਢ ਲੈਂਦੀ। ਲੈ ਇਹ ਕਿੱਡੀ ਹਾਂ।
ਅੱਛਾ ਹੈ ਪੁੱਤ ਓਏ? ਧਾਰਾਂ ਚੋ ਲੈਣਾ ਵਾ?
ਹਾਂ।
ਲੈ।
ਲੈ ਆਹ ਇਹ ਇਹ ਸੱਜਰ ਮੈਂ ਪੋਲੀ ਹੁੰਦੀ ਆ। ਸੱਜਰ ਦਾ ਮੇਰਾ ਦੱਸਣ ਦਾ ਮਤਲਬ ਇਹ ਹੈ ਵੀ ਸੱਜਰ ਮੈਂ ਇਹਨੂੰ ਕੱਟਾ ਚੁੰਗਦਾ ਹੈ।
ਹਾਂ।
ਉਹਦੇ ਥਣ ਪੋਲੇ ਹੁੰਦੇ ਆ। ਜਿਹੜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਪੁਰਜ਼ੋਰ ਅਪੀਲ ਕਰੂੰਗਾ ਸਾਰੇ ਮਾਂ ਪਿਓ ਨੂੰ ਵੀ ਤੁਸੀਂ ਬੱਚਿਆਂ ਨੂੰ ਧਾਰਾਂ ਕੱਢਣ ਸਿਖਾਓ।
ਹਾਂਜੀ। ਖਾਓ।
ਤੇ ਸਾਰੇ ਉਹਨਾਂ ਸਰਕਾਰੀ ਮਹਿਕਮਿਆਂ ਨੂੰ ਜਿਹੜੇ ਆ ਕੇ ਆਪਦੀਆਂ ਫੀਡਾਂ ਦੀ ਮਸ਼ਹੂਰੀ ਕਰੀ ਜਾਂਦੇ ਆ, ਦੁੱਧ ਚੋਈ ਮੁਕਾਬਲੇ ਕਰੀ ਜਾਂਦੇ ਆ, ਪਰ ਕੋਈ ਇਹ ਨਹੀਂ ਆ ਕੇ ਦੱਸਦਾ ਵੀ ਤੁਹਾਨੂੰ ਦੁੱਧ ਚਵਾਈ ਸਿਖਾ ਦਈਏ ਅਸੀਂ।
ਸਹੀ ਗੱਲ।
ਤੇ ਕਦੇ ਵਾਸਤੇ ਵੀ ਜਿਹੜਾ ਦੁਧਾਰੂ ਪਸ਼ੂਆਂ ਵਾਸਤੇ ਉਹ ਔਰਤਾਂ ਤੇ ਛੱਡੋਗੇ ਤਾਂ ਤੁਹਾਡਾ ਫਾਰਮ ਆ ਜਿਹੜਾ ਉਹ ਫੇਲ ਹੋਊਗਾ। ਬੰਦਾ ਆਪ ਚੋਊਗਾ, ਕਿਉਂਕਿ ਇਹਨਾਂ ਨੂੰ ਮੱਝਾਂ ਨੂੰ ਮਸ਼ੀਨ ਨਹੀਂ ਲੱਗਦੀ।
ਨਹੀਂ ਲੱਗਦੀ।
ਬਹੁਤ ਘੱਟ ਲੱਗਦੀ ਹੈ, ਹਿੱਲ ਜਾਂਦੀਆਂ, ਲੱਤ ਵੀ ਮਾਰਦੀਆਂ ਇਹ।
ਸਹੀ ਗੱਲ ਹੈ ਜੀ।
ਇਹ ਇਸ ਕਰਕੇ ਯਾਨੀ ਕਿ ਮੈਂ ਬੇਨਤੀ ਕਰੂੰਗਾ ਕਿ ਆਪਦੇ ਬੱਚਿਆਂ ਨੂੰ ਜੇ ਤੁਸੀਂ ਸਿਖਾਓਗੇ, ਅਗਲੇ ਘਰੇ ਵੀ ਮਈਆਂ ਰੱਖਣਗੇ, ਜੋ ਕਿ ਹੁਣ ਪਸ਼ੂਆਂ ਦਾ ਖਤਮ ਹੁੰਦਾ ਜਾਂਦਾ ਰਿਹਾ। ਬਾਕੀ ਜਿਹੜੀ ਆਪਾਂ ਝੋਟੀਆਂ ਦੀ ਗੱਲ ਕੀਤੀ ਸੀਗੀ, ਉਹ ਇਸ ਕਰਕੇ ਕੀਤੀ ਸੀ ਵੀ ਸਾਹਣ ਆਪਦਾ ਰੱਖੋਗੇ।
ਹਾਂਜੀ,
ਆਹ ਅਸੀਂ ਰੱਖਿਆ, ਸਾਡੇ ਅੱਜ ਤਾਈਂ ਕੋਈ ਪਸ਼ੂ ਨੇ ਦੂਰੀ ਯਾਰ ਚੈੱਕ ਨਹੀਂ ਕਰਾਉਣਾ ਪਿਆ।
ਅੱਛਾ, ਇਹ ਸਾਰੇ ਯਾਨੀ ਕਿ ਸੀਮਨ ਨਹੀਂ ਲਵਾਉਂਦੇ ਤੁਸੀਂ ਇਸੇ ਸਾਹਣ ਦਾ ਹੀ ਆ?
ਨਾ, ਇਸੇ ਤੋਂ ਲਾਉਣੇ ਆ।
ਠੀਕ ਹੈ ਜੀ।
ਆਹ ਚੀਜ਼ਾਂ ਯਾਨੀ ਕਿ ਅੱਡੋ ਅੱਡੀ ਜਿਹੜਾ ਉਦੋਂ ਛੋਟੀ ਪੂੰਜੀ ਦੇ ਕਈ ਤਿੰਨ ਕਿੱਲਿਆਂ ਦੇ ਮਾਲਕ ਵੀ ਹੈਗੇ ਆ ਵਿਚਾਰੇ, ਉਹਨਾਂ ਵਾਸਤੇ ਅਸੀਂ ਅਪੀਲ ਕਰਾਂਗੇ ਤੁਸੀਂ ਝੋਟੀਆਂ ਖਰੀਦਣ ਦੀ, ਛੋਟੀਆਂ ਕੱਟੀਆਂ ਜਿਹੜੀਆਂ ਕਿ ਸੱਤ ਸੱਤ ਅੱਠ ਅੱਠ ਹਜ਼ਾਰ ਦੀਆਂ ਜਾਂ ਸੱਤ ਅੱਠ ਹਜ਼ਾਰ ਦੀ, ਨੌ ਹਜ਼ਾਰ ਦੀ ਖਰੀਦੀ, ਉਹ ਤੁਹਾਡਾ ਕੁਛ ਵੀ ਨਹੀਂ ਕਰਨਾਗਾ।
ਹਾਂਜੀ,
ਉਹਦੇ ਤਾਂ ਕੀ ਕਰਨਾ, ਇੱਕ ਲਾਲ ਰੰਗ ਦਾ ਧਲਿਆਰਾ ਪਾ ਕੇ ਤੇ ਇੱਕ ਫੁੱਲਾਂ ਵਾਲੀ ਗਰਨੀ ਪਾ ਕੇ ਤੇ ਨਵਾ ਕੇ ਤੇ ਇੱਕ ਤੁਹਾਡੇ ਵਾਂਗੂ ਬਸ ਯੂਟਿਊਬਰ ਆ ਜੇ ਉਹਦਾ।
<laughs> ਸਹੀ ਹੈ।
ਉਹਨਾਂ ਨੇ ਆ ਕੇ ਆ ਕੇ ਪਾਤੀ ਤਾਂ ਉਹ ਨੌ ਹਜ਼ਾਰ ਵਾਲੀ ਜੇ ਤੇਰੀ ਗਿਆਰਾਂ ਦੀ ਵੀ ਵੱਟੀ ਗਈ, ਵਿਆਜ ਤਾਂ ਨਹੀਂ ਨਾ ਕੋਈ ਰਲਦਾ।
ਬਿਲਕੁਲ ਜੀ, ਬਿਲਕੁਲ।
ਆਹ ਚੀਜ਼ਾਂ ਵੀ ਇਹ ਆਪਣੇ ਵਾਸਤੇ ਧੰਦੇ ਬਹੁਤ ਹੈ।
ਬਹੁਤ ਆ।
ਜੇ ਆਪਾਂ ਡੌ- ਡੌਕੀ ਲਾ ਕੇ ਅਮਰੀਕਾ ਦੀ ਔਰ ਮੈਕਸੀਕੋ ਦੀ ਕੰਧ ਟੱਪ ਸਕਦੇ ਆ ਤੇ ਕੀ ਮੈਂ ਨਹੀਂ ਝੋ ਸਕਦੇ ਆਪਾਂ?
ਸਹੀ ਗੱਲ ਆ ਜੀ।
ਇੰਨਾ ਏਜੰਟਾਂ ਨੂੰ ਪੈਸੇ, ਜ਼ਿੰਦਗੀ ਖਰਾਬ ਕਰਤੇ, ਉੱਥੇ ਜਾ ਕੇ ਮਰ ਗਏ ਜਾਂ ਕੁਛ। ਇਹ ਸਾਡੀ ਸੋਡੇ ਰਾਹੀਂ ਇੱਕ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਇਹ ਸਾਡੀ ਆ ਕੇ ਬਣਾਈ ਕੈਸਟ, ਇਹ ਮੂਵੀ ਬਣਾਈ। ਇਹੋ ਜਿਹੀਆਂ ਚੀਜ਼ਾਂ ਨੂੰ ਆਪਣੇ ਸਮਾਜ ਦੇ ਵਿੱਚ ਜਿਹੜਾ ਅ, ਚਾਹੀਦਾ ਹੈ ਕਿ ਜਿਹੜੀ ਆਪਣੀ ਬਚਤ ਹੋ ਜੇ।
ਬਿਲਕੁਲ। ਇੱਕ ਅੰਕਲ, ਜਿਹੜਾ ਕਾਟੂ ਮਾਲ ਤੇ ਹੁਣ ਵੀਡੀਓ ਤੁਸੀਂ ਵੀ ਕਾਫੀ ਦੇਖੀਆਂ ਹੋਣਗੀਆਂ ਵਾ ਵੀ ਮੰਡੀਆਂ 'ਚ ਕਿੰਨੇ ਸੋਹਣੇ ਸੋਹਣੇ ਕੱਟੀਆਂ ਹੋਈਆਂ। ਹੁਣ ਤਾਂ ਮੈਂ ਹੋਰ ਉਦੋਂ ਹੈਰਾਨ ਰਹਿ ਗਿਆ, ਸੱਜਰ ਮ- ਪਹੂ ਆਉਣ ਲੱਗ ਗਏ ਵੀ ਉਹ ਕਈ ਲੋਕ ਵੇਚੀ ਜਾਂਦੇ ਆ ਤੇ ਕ- ਹੁਣ ਬ- ਬੜੇ ਲੋਕ ਆ ਵੀ ਉੱਥੋਂ ਲੈ ਕੇ ਵੀ ਆਉਂਦੇ ਵੀ ਚੰਗਾ ਪਹੂ ਮਿਲ ਜਾਂਦਾ ਵਾ। ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਚੰਗਾ ਪਸ਼ੂ ਵੈਸੇ ਤਾਂ ਚੰਗਾ ਪਸ਼ੂ ਤਾਂ ਵਿਕਦਾ ਘਰੋਂ ਹੀ ਅਸਲ ਦੇ ਵਿੱਚ, ਪਰ ਅਸਲ ਦੇ ਵਿੱਚ ਜਿਵੇਂ ਤੁਸੀਂ ਆਨੇ ਆ ਉਹ ਬਈ ਮੰਡੀਆਂ ਤੋਂ ਲੈ ਕੇ ਆਉਂਦੇ ਆ, ਇਹ ਨਹੀਂਗਾ ਵੀ ਸਾਰਾ ਇਹ ਜ਼ਰੂਰੀ ਆ ਕਿ ਵੀ ਉਹ ਠੱਗੀ ਹੋ ਸਕਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂ ਹਾਂ।
ਜਿਹਦੇ ਸਭ ਤੋਂ ਪਹਿਲਾਂ ਮੇਰੀ ਅਪੀਲ ਇਹੀ ਆ ਵੀ ਜਿਹਦੇ ਘਰੇ ਸਾਹਨ ਰੱਖਿਆ, ਉਹਦੇ ਘਰੇ ਆ ਕੇ ਮਾੜੀ ਤੋਂ ਮਾੜੀ ਮਹਿ ਆ ਜਿਹੜੀ ਉਹ ਬਣੂਗੀ ਆ।
ਬਣੂਗੀ।
ਹਾਂ, ਮਾੜੀ ਤੋਂ ਮਾੜੀ ਝੋਟੀ ਆ ਜਿਹੜੀ ਬਣੂਗੀ। ਪਰ ਕਈ ਚੀਜ਼ਾਂ ਇੱਕ ਮੈਂ ਜ਼ਰੂਰ ਦੱਸ ਦਿੰਦਾ, ਬਹੁਤ ਵਧੀਆ ਤੁਸੀਂ ਆਖਿਆ, ਜਿਹੜੇ ਝੋਟੀ ਖਰੀਦਦੇ ਆ ਨਾ, ਉਹ ਇੱਕ ਵਾਰੀ ਇਹ ਜ਼ਰੂਰ ਚੈੱਕ ਕਰਾ ਲਿਆ ਕਰਨ ਕਿ ਕਈ ਝੋਟੀਆਂ ਦੇ ਬੱਚੇਦਾਨੀ ਨਹੀਂ ਹੁੰਦੀ।
ਹਾਂਜੀ।
ਆਹਾ ਜ਼ਰੂਰ ਉਹ ਚੈੱਕ ਕਰਾ ਲਿਆ ਕਰਨ।
ਇਹ- ਇਹ ਪ੍ਰੋਬਲਮ ਆਉਂਦੀ ਹੈ, ਬਿਲਕੁਲ,
ਕਈਆਂ ਬੱਚੇਦਾਨੀ ਨਹੀਂ ਹੁੰਦੀ, ਕਈਆਂ ਦੇ ਹੁੰਦੀ ਆ ਤਾਂ ਉਹ ਐ ਪੈਨਸਲ ਵਰਗੀ ਹੁੰਦੀ ਆ, ਬਹੁਤ ਛੋਟੀ ਹੁੰਦੀ ਹੈ।
ਪਤਲੀ ਹੁੰਦੀ ਹੈ, ਹਾਂ।
ਇਹ ਚੈੱਕ ਕਰਾ ਕੇ ਲੈ ਲਿਆ ਕਰਨ, ਪੈਸਾ ਵੀ ਲਾਉਣਾ ਧੋਖੇ ਦੇ ਵਿੱਚ ਵੀ। ਦੂਜੀ ਗੱਲ ਇਹ ਹੈ।